ਦੱਸ ਦਈਏ, ਜਿਸ ਬਦਲੇ ਦੀ ਹਰ ਭਾਰਤੀ ਨੂੰ ਉਡੀਕ ਸੀ, ਉਹ ਬਦਲਾ ਭਾਰਤ ਨੇ ਪੂਰਾ ਕਰਕੇ ਦਿਖਾਇਆ ਹੈ। ਪਾਕਿਸਤਾਨ ਦੇ ਖਿਲਾਫ ਏਅਰ ਸਟ੍ਰਾਈਕ ਕੀਤੀ ਜਾਂਦੀ ਹੈ, ਇੱਕ ਵੱਡਾ ਹਮਲਾ ਕੀਤਾ ਜਾਂਦਾ, ਤਾਂ ਜਿਸ ਤੋਂ ਬਾਅਦ ਰਾਹੁਲ ਗਾਂਧੀ, ਲੀਡਰ ਆਫ ਆਪੋਜੀਸ਼ਨ ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਆ ਚੁੱਕੀ ਹੈ। ਜੀ ਹਾਂ, ਜਿੱਥੇ ਕਿ ਇਸ ਮਸਲੇ ਤੇ ਲਗਾਤਾਰ ਹਰ ਕਿਸੇ ਦੀ ਨਜ਼ਰ ਸੀ, ਭਾਵੇਂ ਕੋਈ ਵਿਰੋਧੀ ਪਾਰਟੀ ਹੋਵੇ, ਭਾਵੇਂ ਕੋਈ ਵੱਡਾ ਲੀਡਰ ਹੋਵੇ, ਹਰ ਕਿਸੇ ਦਾ ਕਹਿਣਾ ਸੀ ਬਦਲਾ ਲਿਆ ਜਾਵੇਗਾ ਤੇ ਇਸ ਦੇ ਲਈ ਭਾਰਤ ਸਰਕਾਰ ਦੇ ਨਾਲ ਡਟ ਕੇ ਖੜੇ ਆ। ਤਾਂ ਉੱਥੇ ਹੀ ਹੁਣ ਰਾਹੁਲ ਗਾਂਧੀ ਦਾ ਪਹਿਲਾ ਬਿਆਨ ਆ ਗਿਆ ਹੈ, ਜਿੱਥੇ ਕਿ ਰਾਹੁਲ ਗਾਂਧੀ ਨੇ ਆਪਰੇਸ਼ਨ ਸਿੰਦੂਰ ਤੇ ਇਹ ਵੱਡਾ ਬਿਆਨ ਦਿੱਤਾ ਹੈ, ਜਿੱਥੇ ਕਿ ਭਾਰਤ ਦੇ ਦੁਆਰਾ ਆਪਰੇਸ਼ਨ ਸਿੰਦੂਰ ਚਲਾਇਆ ਜਾਂਦਾ ਹੈ। ਜਿਨ੍ਹਾਂ ਆਤੰਕੀਆਂ ਨੇ, ਜਿਨ੍ਹਾਂ ਦੁਸ਼ਮਣਾਂ ਨੇ ਸੰਦੂਰ ਮਿਟਾ ਕੇ ਰੱਖ ਦਿੱਤੇ, ਉਹਨਾਂ ਦੇ ਖਿਲਾਫ ਆਪਰੇਸ਼ਨ ਸਿੰਦੂਰ ਦੇ ਤਹਿਤ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਪਾਕਿਸਤਾਨ ਦੇ ਵਿੱਚ ਭਾਰਤ ਨੇ ਹਮਲਾ ਕਰਕੇ ਇਹੋ ਜਿਹੇ ਦੁਸ਼ਮਣਾਂ ਨੂੰ ਜੜ੍ਹ ਤੋਂ ਉਖਾੜਿਆ ਤੇ ਉੱਥੇ ਹੀ ਰਾਹੁਲ ਗਾਂਧੀ ਨੇ ਹੁਣ ਪਹਿਲਾ ਬਿਆਨ ਦੇ ਦਿੱਤਾ ਹੈ ਕਿ ਸਾਨੂੰ ਆਪਣੀਆਂ ਹਥਿਆਰਬੰਦ ਫੌਜਾਂ ਤੇ ਮਾਣ ਹੈ। ਜੈ ਹਿੰਦ ਕਹਿੰਦੇ ਨਜ਼ਰ ਆਏ ਨੇ ਰਾਹੁਲ ਗਾਂਧੀ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਫੌਜਾਂ ਤੇ ਮਾਣ ਹੈ, ਸਾਨੂੰ ਆਪਣੀਆਂ ਫੌਜਾਂ ਤੇ ਮਾਣ ਹੈ, ਹਥਿਆਰਬੰਦ ਬਲਾਂ ਤੇ ਮਾਣ ਹੈ। ਪਹਿਲੀ ਸਟੇਟਮੈਂਟ ਰਾਹੁਲ ਗਾਂਧੀ ਦੀ ਆ ਗਈ ਹੈ। ਜੈ ਹਿੰਦ ਕਿਹਾ ਰਾਹੁਲ ਗਾਂਧੀ ਨੇ, Proud of our armed forces, ਤਾਂ ਰਾਹੁਲ ਗਾਂਧੀ ਇਹ ਕਹਿੰਦੇ ਨਜ਼ਰ ਆਏ ਨੇ। ਤਾਂ ਪਹਿਲਾ ਬਿਆਨ ਉਹਨਾਂ ਦਾ ਸਾਹਮਣੇ ਆ ਚੁੱਕਾ ਹੈ, ਜਿੱਥੇ ਕਿ ਕੋਈ ਵੀ ਵਿਰੋਧੀ ਧਿਰ ਹੋਵੇ, ਭਾਵੇਂ ਕੋਈ ਵੀ ਲੀਡਰ ਹੋਵੇ, ਹਰ ਕਿਸੇ ਦਾ ਕਹਿਣਾ ਸੀ, ਆਲ ਇੰਡੀਆ ਪਾਰਟੀ ਮੀਟਿੰਗ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਅਸੀਂ ਭਾਰਤ ਦੇ ਨਾਲ ਡਟ ਕੇ ਖੜੇ ਹਾਂ, ਕੋਈ ਵੀ ਰਣਨੀਤੀ, ਕੋਈ ਵੀ ਪਲੈਨਿੰਗ ਪਾਕਿਸਤਾਨ ਦੇ ਖਿਲਾਫ ਬਣਾਈ ਜਾਏਗੀ ਤਾਂ ਅਸੀਂ ਉਸ ਦੇ ਵਿੱਚ ਭਾਰਤ ਸਰਕਾਰ ਦਾ ਸਮਰਥਨ ਕਰਾਂਗੇ, ਕਿਉਂਕਿ ਹਰ ਕਿਸੇ ਦੀ ਨਜ਼ਰ ਸੀ ਕਿ ਇਹੋ ਜਿਹੇ ਦੁਸ਼ਮਣਾਂ ਨੂੰ ਢੇਰ ਕਰ ਦੇਣਾ ਚਾਹੀਦਾ ਹੈ ਜਿਨ੍ਹਾਂ ਦੇ ਲਈ ਇਨਸਾਨ ਦੀ ਕੋਈ ਕੀਮਤ ਨਹੀਂ, ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਐਡਾ ਵੱਡਾ ਹਮਲਾ ਕਰ ਦਿੱਤਾ, ਛੱਬੀ ਸੈਲਾਨੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਕਈ ਨਾਪਾਕ ਹਰਕਤਾਂ ਕਰਦਾ ਪਾਕਿਸਤਾਨ ਬਾਜ ਨਹੀਂ ਆਇਆ, ਤਾਂ ਪਹਿਲਾਂ ਵੀ ਮੂੰਹ ਤੋੜ ਜਵਾਬ ਦਿੱਤੇ ਗਏ ਨੇ ਤੇ ਇੱਕ ਵਾਰ ਫਿਰ ਤੋਂ ਭਾਰਤ ਦੇ ਦੁਆਰਾ ਪਾਕਿਸਤਾਨ ਤੇ ਹਮਲਾ ਕਰਕੇ, ਏਅਰ ਸਟ੍ਰਾਈਕ ਕਰਕੇ ਮੂੰਹ ਤੋੜਵਾਂ ਦੁਸ਼ਮਣਾਂ ਨੂੰ ਜਵਾਬ ਦਿੱਤਾ ਗਿਆ, ਤਾਂ ਜਿਸ ਦੇ ਹੱਕ ਦੇ ਵਿੱਚ ਕਿ ਭਾਰਤ ਨੇ ਜੋ ਕੀਤਾ ਬਿਲਕੁਲ ਸਹੀ ਕੀਤਾ, ਜੋ ਹਥਿਆਰਬੰਦ ਫੋਰਸਾਂ ਨੇ, ਜੋ ਭਾਰਤ ਦੀ ਫੌਜ ਹੈ, ਉਸ ਤੇ ਮਾਣ ਜਤਾਉਂਦੇ ਰਾਹੁਲ ਗਾਂਧੀ ਨਜ਼ਰ ਆਏ ਨੇ। ਤਾਂ ਪਹਿਲੀ ਸਟੇਟਮੈਂਟ ਰਾਹੁਲ ਗਾਂਧੀ ਦੀ ਆ ਚੁੱਕੀ ਹੈ। ਦੱਸ ਦਈਏ, ਜਿਸ ਬਦਲੇ ਦੀ ਹਰ ਭਾਰਤੀ ਨੂੰ ਉਡੀਕ ਸੀ, ਉਹ ਬਦਲਾ ਭਾਰਤ ਨੇ ਪੂਰਾ ਕਰਕੇ ਦਿਖਾਇਆ ਹੈ। ਪਾਕਿਸਤਾਨ ਦੇ ਖਿਲਾਫ ਏਅਰ ਸਟ੍ਰਾਈਕ ਕੀਤੀ ਜਾਂਦੀ ਹੈ, ਇੱਕ ਵੱਡਾ ਹਮਲਾ ਕੀਤਾ ਜਾਂਦਾ, ਤਾਂ ਜਿਸ ਤੋਂ ਬਾਅਦ Rahul Gandhi, leader of opposition ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਆ ਚੁੱਕੀ ਹੈ। ਜੀ ਹਾਂ, ਜਿੱਥੇ ਕਿ ਇਸ ਮਸਲੇ ਤੇ ਲਗਾਤਾਰ ਹਰ ਕਿਸੇ ਦੀ ਨਜ਼ਰ ਸੀ, ਭਾਵੇਂ ਕੋਈ ਵਿਰੋਧੀ ਪਾਰਟੀ ਹੋਵੇ, ਭਾਵੇਂ ਕੋਈ ਵੱਡਾ ਲੀਡਰ ਹੋਵੇ, ਹਰ ਕਿਸੇ ਦਾ ਕਹਿਣਾ ਸੀ ਬਦਲਾ ਲਿਆ ਜਾਵੇਗਾ ਤੇ ਇਸ ਦੇ ਲਈ ਭਾਰਤ ਸਰਕਾਰ ਦੇ ਨਾਲ ਡਟ ਕੇ ਖੜੇ ਆ। ਤਾਂ ਉੱਥੇ ਹੀ ਹੁਣ ਰਾਹੁਲ ਗਾਂਧੀ ਦਾ ਪਹਿਲਾ ਬਿਆਨ ਆ ਗਿਆ ਹੈ, ਜਿੱਥੇ ਕਿ ਰਾਹੁਲ ਗਾਂਧੀ ਨੇ ਆਪਰੇਸ਼ਨ ਸਿੰਦੂਰ ਤੇ ਇਹ ਵੱਡਾ ਬਿਆਨ ਦਿੱਤਾ ਹੈ, ਜਿੱਥੇ ਕਿ ਭਾਰਤ ਦੇ ਦੁਆਰਾ ਆਪਰੇਸ਼ਨ ਸਿੰਦੂਰ ਚਲਾਇਆ ਜਾਂਦਾ ਹੈ। ਜਿਨ੍ਹਾਂ ਆਤੰਕੀਆਂ ਨੇ, ਜਿਨ੍ਹਾਂ ਦੁਸ਼ਮਣਾਂ ਨੇ ਸਿੰਦੂਰ ਮਿਟਾ ਕੇ ਰੱਖ ਦਿੱਤੇ, ਉਹਨਾਂ ਦੇ ਖਿਲਾਫ ਆਪਰੇਸ਼ਨ ਸਿੰਦੂਰ ਦੇ ਤਹਿਤ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਪਾਕਿਸਤਾਨ ਦੇ ਵਿੱਚ ਭਾਰਤ ਨੇ ਹਮਲਾ ਕਰਕੇ ਇਹੋ ਜਿਹੇ ਦੁਸ਼ਮਣਾਂ ਨੂੰ ਜੜ੍ਹ ਤੋਂ ਉਖਾੜਿਆ ਤੇ ਉੱਥੇ ਹੀ ਰਾਹੁਲ ਗਾਂਧੀ ਨੇ ਹੁਣ ਪਹਿਲਾ ਬਿਆਨ ਦੇ ਦਿੱਤਾ ਹੈ ਕਿ ਸਾਨੂੰ ਆਪਣੀਆਂ ਹਥਿਆਰਬੰਦ ਫੌਜਾਂ ਤੇ ਮਾਣ ਹੈ। ਜੈ ਹਿੰਦ ਕਹਿੰਦੇ ਨਜ਼ਰ ਆਏ ਨੇ ਰਾਹੁਲ ਗਾਂਧੀ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਫੌਜਾਂ ਤੇ ਮਾਣ ਹੈ, ਸਾਨੂੰ ਆਪਣੀਆਂ ਫੌਜਾਂ ਤੇ ਮਾਣ ਹੈ, ਹਥਿਆਰਬੰਦ ਬਲਾਂ ਤੇ ਮਾਣ ਹੈ। ਪਹਿਲੀ ਸਟੇਟਮੈਂਟ ਰਾਹੁਲ ਗਾਂਧੀ ਦੀ ਆ ਗਈ ਹੈ। ਜੈ ਹਿੰਦ ਕਿਹਾ ਰਾਹੁਲ ਗਾਂਧੀ ਨੇ, Proud of our armed forces। ਤਾਂ ਰਾਹੁਲ ਗਾਂਧੀ ਇਹ ਕਹਿੰਦੇ ਨਜ਼ਰ ਆਏ ਨੇ। ਤਾਂ ਪਹਿਲਾ ਬਿਆਨ ਉਹਨਾਂ ਦਾ ਸਾਹਮਣੇ ਆ ਚੁੱਕਾ ਹੈ, ਜਿੱਥੇ ਕਿ ਕੋਈ ਵੀ ਵਿਰੋਧੀ ਧਿਰ ਹੋਵੇ, ਭਾਵੇਂ ਕੋਈ ਵੀ ਲੀਡਰ ਹੋਵੇ, ਹਰ ਕਿਸੇ ਦਾ ਕਹਿਣਾ ਸੀ, ਆਲ ਇੰਡੀਆ ਪਾਰਟੀ ਮੀਟਿੰਗ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਅਸੀਂ ਭਾਰਤ ਦੇ ਨਾਲ ਡਟ ਕੇ ਖੜੇ ਹਾਂ, ਕੋਈ ਵੀ ਰਣਨੀਤੀ, ਕੋਈ ਵੀ ਪਲੈਨਿੰਗ ਪਾਕਿਸਤਾਨ ਦੇ ਖਿਲਾਫ ਬਣਾਈ ਜਾਏਗੀ ਤਾਂ ਅਸੀਂ ਉਸ ਦੇ ਵਿੱਚ ਭਾਰਤ ਸਰਕਾਰ ਦਾ ਸਮਰਥਨ ਕਰਾਂਗੇ, ਕਿਉਂਕਿ ਹਰ ਕਿਸੇ ਦੀ ਨਜ਼ਰ ਸੀ ਕਿ ਇਹੋ ਜਿਹੇ ਦੁਸ਼ਮਣਾਂ ਨੂੰ ਢੇਰ ਕਰ ਦੇਣਾ ਚਾਹੀਦਾ ਹੈ ਜਿਨ੍ਹਾਂ ਦੇ ਲਈ ਇਨਸਾਨ ਦੀ ਕੋਈ ਕੀਮਤ ਨਹੀਂ, ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਐਡਾ ਵੱਡਾ ਹਮਲਾ ਕਰ ਦਿੱਤਾ, ਛੱਬੀ ਸੈਲਾਨੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਕਈ ਨਾਪਾਕ ਹਰਕਤਾਂ ਕਰਦਾ ਪਾਕਿਸਤਾਨ ਬਾਜ ਨਹੀਂ ਆਇਆ, ਤਾਂ ਪਹਿਲਾਂ ਵੀ ਮੂੰਹ ਤੋੜ ਜਵਾਬ ਦਿੱਤੇ ਗਏ ਨੇ ਤੇ ਇੱਕ ਵਾਰ ਫਿਰ ਤੋਂ ਭਾਰਤ ਦੇ ਦੁਆਰਾ ਪਾਕਿਸਤਾਨ ਤੇ ਹਮਲਾ ਕਰਕੇ, ਏਅਰ ਸਟ੍ਰਾਈਕ ਕਰਕੇ ਮੂੰਹ ਤੋੜਵਾਂ ਦੁਸ਼ਮਣਾਂ ਨੂੰ ਜਵਾਬ ਦਿੱਤਾ ਗਿਆ, ਤਾਂ ਜਿਸ ਦੇ ਹੱਕ ਦੇ ਵਿੱਚ ਕਿ ਭਾਰਤ ਨੇ ਜੋ ਕੀਤਾ ਬਿਲਕੁਲ ਸਹੀ ਕੀਤਾ, ਜੋ ਹਥਿਆਰਬੰਦ ਫੋਰਸਾਂ ਨੇ, ਜੋ ਭਾਰਤ ਦੀ ਫੌਜ ਹੈ ਉਸ ਤੇ ਮਾਣ ਜਤਾਉਂਦੇ ਰਾਹੁਲ ਗਾਂਧੀ ਨਜ਼ਰ ਆਏ ਨੇ। ਤਾਂ ਪਹਿਲੀ ਸਟੇਟਮੈਂਟ ਰਾਹੁਲ ਗਾਂਧੀ ਦੀ ਆ ਚੁੱਕੀ ਹੈ।